ਵਾਤਾਵਰਨ ਨਾਲ ਪਿਆਰ ਤੁਸੀਂ ਲੋਕਾਂ ਨੂੰ ਕਰਦਿਆਂ ਨੂੰ ਕਾਫੀ ਵਾਰੀ ਦੇਖਿਆ ਹੋਵੇਗਾ। ਕੋਈ ਆਪਣੇ ਤਰੀਕੇ ਨਾਲ ਕਰਦਾ ਤਾਂ ਕੋਈ ਆਪਣੇ ਤਰੀਕੇ ਨਾਲ ਕਰਦਾ, ਪਰ ਇਸ ਦੀ ਜਾਗਰੂਕਤਾ ਫੈਲਾਣੀ ਬੜਾ ਔਖਾ ਕੰਮ ਹੈ। ਸਰਦਾਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਜ਼ਰੂਰ ਕਰਾਂਗੇ ਜਿਸ ਸਰਲ ਤਰੀਕੇ ਨਾਲ ਜਾਗਰੂਕਤਾ ਫੈਲਾ ਰਹੇ ਨੇ। ਇਸ ਨੂੰ ਸ਼ੁਰੂ ਕਰਨ ਦਾ ਵਿਚਾਰ ਕਿਵੇਂ ਆਇਆ ਜੀ?
ਹਾਲਾਤਾਂ ਦੇ ਹਿਸਾਬ ਨਾਲ, ਕਿਉਂਕਿ ਸਮਾਂ ਉਦੋਂ ਜਦੋਂ ਅਸੀਂ ਬਚਪਨ ਸੀਗੇ ਉਦੋਂ ਇਸ ਤਰ੍ਹਾਂ ਦਾ ਕਦੇ ਸੀਨ ਸੁਣਿਆ ਨਹੀਂ ਸੀਗਾ, ਬਟ ਜਿਵੇਂ ਜਿਵੇਂ ਹੌਲੀ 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 ਜੋ ਦੇਖਦੇ ਗਏ ਆ, ਨਲਕੇ ਪਹਿਲਾਂ ਖਤਮ ਹੋ ਗਏ, ਫਿਰ ਅੱਗੋਂ ਟੈਕਨੋਲੋਜੀ ਜਿਵੇਂ ਸਬਮਰਸੀਬਲ ਸ਼ੁਰੂ ਹੋ ਗਏ, ਠੀਕ ਹੈ ਨਾ।
ਹੂੰ
ਪਾਣੀ ਦਾ ਲੈਵਲ ਡੇ ਬਾਈ ਡੇ ਪਹਿਲਾਂ ਕਹਿੰਦੇ ਸੀ ਫੁੱਟ ਆ, ਫਿਰ 1.5 ਫੁੱਟ ਆ, 2 ਫੁੱਟ ਆ, ਫਿਰ ਉਹ ਹੁਣ ਮੀਟਰ ਤੋਂ ਉੱਪਰ ਹਰ ਸਾਲ ਪਾਣੀ ਥੱਲੇ, ਵਾਟਰ ਲੈਵਲ ਥੱਲੇ ਚਲੇ ਜਾਂਦਾ।
ਹੂੰ
ਇੱਕ ਅਲਾਰਮਿੰਗ ਸਿਚੁਏਸ਼ਨ ਬਣ ਗਈ ਆ ਸਾਡੀ, ਮਤਲਬ ਵੀ ਸਾਨੂੰ ਇਹ ਇੱਕ ਉਹ ਵੱਜ ਰਿਹਾ, ਘੁੱਗੂ ਵੱਜ ਰਿਹਾ ਖਤਰੇ ਦਾ ਵੀ ਸਾਂਭ ਲਓ, ਨਹੀਂ ਤਾਂ ਆਉਣ ਵਾਲਾ ਟਾਈਮ ਔਖਾ ਹੋ ਜਾਊਗਾ। ਕਲਾਈਮੇਟ ਚੇਂਜ ਇਹ ਸਾਡੀ ਇਕੱਲਿਆਂ ਦੀ ਸਮੱਸਿਆ ਨਹੀਂ, ਗਲੋਬਲੀ ਸਮੱਸਿਆ ਹੋ ਗਈ ਆ, ਵਰਲਡ ਓਵਰ ਸਮੱਸਿਆ ਹੈ ਕਲਾਈਮੇਟ ਚੇਂਜ ਦੀ।
ਹੂੰ
ਪਰ ਸਾਨੂੰ ਸਮਝਣਾ ਪਊਗਾ, ਜੇ ਨਾ ਸਮਝੇ ਸ਼ਾਇਦ ਇਹਦੇ ਨਤੀਜੇ ਮਤਲਬ ਅਸੀਂ ਸੋਚੇ ਨਹੀਂ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਦੀਪ। ਵਾਤਾਵਰਨ ਨਾਲ ਪਿਆਰ ਤੁਸੀਂ ਲੋਕਾਂ ਨੂੰ ਕਰਦਿਆਂ ਨੂੰ ਕਾਫੀ ਵਾਰੀ ਦੇਖਿਆ ਹੋਵੇਗਾ। ਕੋਈ ਆਪਣੇ ਤਰੀਕੇ ਨਾਲ ਕਰਦਾ ਤਾਂ ਕੋਈ ਆਪਣੇ ਤਰੀਕੇ ਨਾਲ ਕਰਦਾ, ਪਰ ਇਸ ਦੀ ਜਾਗਰੂਕਤਾ ਫੈਲਾਣੀ ਬੜਾ ਔਖਾ ਕੰਮ ਹੈ ਤੇ ਜਿਸ ਤਰੀਕੇ ਨਾਲ ਸਰਲ ਤਰੀਕੇ ਨਾਲ ਸਰਦਾਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਜ਼ਰੂਰ ਕਰਾਂਗੇ ਜਿਸ ਸਰਲ ਤਰੀਕੇ ਨਾਲ ਜਾਗਰੂਕਤਾ ਫੈਲਾ ਰਹੇ ਨੇ। ਤਾਂ ਜਿਵੇਂ ਤੁਸੀਂ ਬੋਰਡ ਦੇ ਵੀ ਪੜ੍ਹਿਆ ਲਿਖਿਆ ਦੇਖ ਸਕਦੇ ਹੋ ਵੀ ਪਾਣੀ ਤੇ ਹਵਾ ਰੱਬ ਦੀ ਦਾਤ ਹੈ, ਪਾਣੀ ਬਚਾਓ। ਪਰ ਜਿਸ ਤਰੀਕੇ ਨਾਲ ਆਪਾਂ ਪਾਣੀ ਦੀ ਵਰਤੋਂ ਕਰਦੇ ਹਾਂ, ਐਕਸੈਸਿਵ ਵਰਤੋਂ ਕਰਦੇ ਹਾਂ, ਉਹ ਕਿਤੇ ਨਾ ਕਿਤੇ ਗਲਤ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਬਹੁਤ ਸੋਹਣਾ ਲੱਗਿਆ ਮੈਂ ਦੇਖਿਆ ਜਦੋਂ ਤੁਸੀਂ ਇੱਥੋਂ ਲੰਘ ਰਹੇ ਸੀਗੇ ਤੇ ਜਿੱਦਾਂ ਅੱਗੇ ਵੀ ਲਿਖਿਆ ਹੋਇਆ, ਪਿੱਛੇ ਵੀ ਲਿਖਿਆ ਹੋਇਆ, ਤਾਂ ਮੇਰਾ ਜੀ ਕਰਿਆ ਵੀ ਤੁਹਾਨੂੰ ਰੋਕਾਂ ਤੇ ਪੁੱਛਾਂ ਵੀ ਕਿੰਨਾ ਕੁ ਸਮਾਂ ਹੋ ਗਿਆ ਇਸ ਚੀਜ਼ ਨੂੰ ਸ਼ੁਰੂ ਕਰਿਆ ਨੂੰ?
7-8 ਸਾਲ ਹੋ ਗਏ ਸੱਤ, ਮੈਂ ਆਈਡੀਆ ਜਿਹਾ ਐਗਜ਼ੈਕਟ ਤਾਂ ਮੈਨੂੰ ਪਤਾ ਨਹੀਂ ਹੋ ਗਏ, ਇੰਨਾ ਚਿਰ ਤਾਂ ਹੋ ਗਿਆ ਹੋਊਗਾ।
7-8 ਸਾਲ ਹੋਏ। ਇਸ ਨੂੰ ਸ਼ੁਰੂ ਕਰਨ ਦਾ ਵਿਚਾਰ ਕਿਵੇਂ ਆਇਆ ਜੀ?
ਵਿਚਾਰ ਹਾਲਾਤਾਂ ਦੇ ਹਿਸਾਬ ਨਾਲ, ਕਿਉਂਕਿ ਸਮਾਂ ਉਦੋਂ ਜਦੋਂ ਅਸੀਂ ਬਚਪਨ ਸੀਗੇ ਉਦੋਂ ਇਸ ਤਰ੍ਹਾਂ ਦਾ ਕਦੇ ਸੀਨ ਸੁਣਿਆ ਨਹੀਂ ਸੀਗਾ, ਬਟ ਜਿਵੇਂ ਜਿਵੇਂ ਹੌਲੀ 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 ਜੋ ਦੇਖਦੇ ਗਏ ਆ, ਨਲਕੇ ਪਹਿਲਾਂ ਖਤਮ ਹੋ ਗਏ, ਫਿਰ ਅੱਗੋਂ ਟੈਕਨੋਲੋਜੀ ਜਿਵੇਂ ਸਬਮਰਸੀਬਲ ਸ਼ੁਰੂ ਹੋ ਗਏ, ਠੀਕ ਹੈ ਨਾ।
ਹੂੰ
ਪਾਣੀ ਦਾ ਲੈਵਲ ਡੇ ਬਾਈ ਡੇ ਪਹਿਲਾਂ ਕਹਿੰਦੇ ਸੀ ਫੁੱਟ ਆ, ਫਿਰ 1.5 ਫੁੱਟ ਆ, 2 ਫੁੱਟ ਆ, ਫਿਰ ਉਹ ਹੁਣ ਲਗਭਗ ਮੀਟਰ ਤੋਂ, ਹੁਣ ਮੀਟਰ ਤੋਂ ਉੱਪਰ ਹਰ ਸਾਲ ਪਾਣੀ ਥੱਲੇ, ਵਾਟਰ ਲੈਵਲ ਥੱਲੇ ਚਲੇ ਜਾਂਦਾ।
ਹੁਣ ਤਾਂ 150 200 ਤੇ ਵੀ ਨਹੀਂ ਲੱਭਦਾ। ਹੂੰ
ਉਹ ਇੱਕ ਅਲਾਰਮਿੰਗ ਸਿਚੁਏਸ਼ਨ ਬਣ ਗਈ ਆ ਸਾਡੀ, ਮਤਲਬ ਵੀ ਸਾਨੂੰ ਇਹ ਇੱਕ ਉਹ ਵੱਜ ਰਿਹਾ, ਘੁੱਗੂ ਵੱਜ ਰਿਹਾ ਖਤਰੇ ਦਾ ਵੀ ਸਾਂਭ ਲਓ, ਨਹੀਂ ਤਾਂ ਆਉਣ ਵਾਲਾ ਟਾਈਮ ਔਖਾ ਹੋ ਜਾਊਗਾ।
ਹੂੰ
ਉਹਨੂੰ ਦੇਖਦੇ ਲੱਗਿਆ ਵੀ ਯਾਰ ਵਾਕਈ ਕੁਛ ਨਾ ਕੁਛ ਸਾਨੂੰ ਕਰਨਾ ਚਾਹੀਦਾ।
ਹੂੰ
ਹੁਣ ਇੱਕ ਮੈਂ ਆਮ ਗੱਲ ਕਹਿਣਾ ਵੀ ਬਾਈ ਚਾਂਸ ਜੇ ਹੁਣ ਇੱਥੇ ਪਿਆਸ ਲੱਗ ਜਾਵੇ, ਮੰਨ ਲਓ ਖੁਦਾ ਨਾ ਖਾਸਤਾ ਤੁਹਾਡੀ ਜੇਬ 'ਚ ਪੈਸਾ ਨਹੀਂ ਹੈਗਾ, ਤੁਸੀਂ ਕੀ ਕਰੋਗੇ?
ਬਿਲਕੁਲ।
ਤੁਸੀਂ ਪਾਣੀ ਨਹੀਂ ਪੀ ਸਕਦੇ।
ਤੇ ਉਹੀ ਜੇ ਆਪਾਂ ਗੱਲ ਕਰੀਏ ਪੁਰਾਣੇ ਸਮਿਆਂ ਦੀ, ਜਦੋਂ ਕੋਈ ਪਿੰਡਾਂ ਚੋਂ ਲੰਘਦਾ ਸੀਗਾ ਜਾਂ ਆਪਾਂ ਕਈ ਵਾਰ ਹਾਈਵੇ ਤੇ ਵੀ ਲੰਘਦੇ ਦੇਖਦੇ ਹਾਂ, ਸਾਡੇ ਆਸੇ-ਪਾਸੇ ਕਈ ਨਾ ਕਈ ਵਾਰ ਨਲਕੇ ਜ਼ਰੂਰ ਲੱਗੇ ਹੁੰਦੇ ਨੇ।
ਹਾਂ, ਅੱਡਿਆਂ ਦੇ ਉੱਤੇ ਨਲਕੇ ਹੁੰਦੇ ਸੀਗੇ।
ਹੂੰ।
ਹੁਣ ਤਾਂ ਸਿਰਫ ਮੈਂ ਦੇਖਿਆ ਵੀ ਨਲਕੇ ਸਿਰਫ ਨਹਿਰ 'ਤੇ ਰਹਿ ਗਏ ਆ।
ਬਿਲਕੁਲ, ਉਹ ਵੀ ਕਈ ਵਾਰ ਚੱਲਦਾ, ਕਈ ਨਹੀਂ ਚੱਲਦਾ।
ਨਹਿਰ 'ਤੇ ਕਈ ਵਾਰ ਚੱਲਦਾ ਕੋਈ ਨਾ, ਜਾਂ ਕੋਈ ਲਾਹ ਕੇ ਲੈ ਗਿਆ, ਕਦੇ ਕੁਛ ਹੋ ਗਿਆ, ਕੋਈ ਚੋਰੀ ਹੋ ਗਿਆ ਨਾ।
ਹਾਂ।
ਅਤੇ ਹੁਣ ਤਾਂ ਨਲਕਾ ਵੀ ਮਤਲਬ ਅਜਾਇਬ ਘਰ 'ਚ ਚਲੇ ਜਾਣਾ ਬਸ, ਉਹ ਹੋਰ ਦੋ ਚਾਰ ਜੇ ਉਹ ਵੀ ਚੱਕਿਆ ਗਿਆ ਤਾਂ ਉਹ ਵੀ ਅਜਾਇਬ ਘਰ 'ਚ ਪਿਆ ਕਰਨਗੇ ਵੀ ਨਲਕੇ।
ਹੂੰ। ਬਿਲਕੁਲ।
ਮਤਲਬ ਦੇਖੋ, ਫਿਰ ਸਾਡਾ ਵਾਤਾਵਰਨ, ਕਲਾਈਮੇਟ ਚੇਂਜ ਇਹ ਸਾਡੀ ਇਕੱਲਿਆਂ ਦੀ ਸਮੱਸਿਆ ਨਹੀਂ, ਗਲੋਬਲੀ ਸਮੱਸਿਆ ਹੋ ਗਈ ਆ, ਵਰਲਡ ਓਵਰ ਸਮੱਸਿਆ ਹੈ ਕਲਾਈਮੇਟ ਚੇਂਜ ਦੀ।
ਹੂੰ।
ਪਰ ਸਾਨੂੰ ਸਮਝਣਾ ਪਊਗਾ, ਜੇ ਨਾ ਸਮਝੇ ਸ਼ਾਇਦ ਇਹਦੇ ਨਤੀਜੇ ਮਤਲਬ ਅਸੀਂ ਸੋਚੇ ਨਹੀਂ ਹੋਣਗੇ, ਫਿਰ ਕਾਫੀ ਜ਼ਿਆਦਾ ਭਿਅੰਕਰ ਹੋ ਸਕਦੇ ਨੇ।
ਹੂੰ।
ਕਿਉਂਕਿ ਹਾਲਾਤ ਬਹੁਤ ਤੇਜ਼ੀ ਨਾਲ ਬਦਲ ਰਹੇ ਨੇ, ਜੋ ਅਸੀਂ ਤੁਸੀਂ ਵੀ ਦੇਖਦੇ ਹੀ ਹੋ ਕਿ ਕਿਸ ਤਰ੍ਹਾਂ ਹੋ ਰਿਹਾ, ਜਿਵੇਂ ਲੈਂਡਸਲਾਈਡਸ ਹੋ ਰਹੀਆਂ ਨੇ, ਜਾਂ ਕਹਿ ਲਓ ਵੀ ਮਤਲਬ ਬਹੁਤ ਹੜ੍ਹ ਆ ਰਹੇ ਨੇ ਕਿਤੇ, ਮਤਲਬ ਹੁੰਦਾ ਸੀ ਪਰ ਅੱਗੇ ਹੁਣ ਇਹ ਫਰੀਕੁਐਂਟ ਜਿਹਾ ਬਹੁਤ ਤੇਜ਼ੀ ਨਾਲ ਇਹ ਵਰਤਾਰੇ ਹੋਣ ਲੱਗ ਗਏ।
ਹਾਂਜੀ।
ਜੇ ਤੁਸੀਂ ਦੇਖੋ ਨਾ, ਤੁਸੀਂ ਇੱਦਾਂ ਦੀਆਂ ਚੀਜ਼ਾਂ ਪਹਿਲਾਂ ਹੁੰਦੇ ਸੀ, ਕਦੇ ਬੱਦਲ ਫਟ ਗਿਆ, ਕਦੇ ਕੁਛ ਹੋ ਗਿਆ, ਹੈ ਨਾ, ਕਿੰਨੇ ਬੱਦਲ ਫਟੇ ਆ, ਕਿੰਨੀ ਜ਼ਿਆਦਾ ਤਬਾਹੀ ਹੋ ਰਹੀ ਹੈ।
ਹੂੰ।
ਅੱਗੇ ਮਤਲਬ ਇੰਨਾ ਫਰੀਕੁਐਂਟ ਨਹੀਂ ਸੀ ਅਸੀਂ ਸੁਣਦੇ ਹੁੰਦੇ। ਕਿਉਂਕਿ
ਇੱਕ ਚੀਜ਼ ਆਪਾਂ ਦੇਖਣ ਨੂੰ ਜ਼ਰੂਰ ਮਿਲਦੀ ਹੈ ਵੀ ਜਿਵੇਂ ਅਸੀਂ ਇਹਦੇ ਫਰੰਟ ਬੋਰਡ 'ਤੇ ਵੀ ਲਿਖਿਆ ਹੋਇਆ ਵੀ ਪਲਾਸਟਿਕ ਦੀ ਵਰਤੋਂ ਘੱਟ ਕਰੋ, ਪਰ ਜਦੋਂ ਲੈਂਡਸਲਾਈਡ ਹੁੰਦੀ ਹੈ ਤਾਂ ਉਸਦੇ ਮਲਬੇ ਦੇ ਵਿੱਚ ਨਾਲ ਪੱਥਰਾਂ ਤੋਂ ਵੱਧ ਪਲਾਸਟਿਕ ਦੇਖਣ ਨੂੰ ਮਿਲਦਾ।
ਨਹੀਂ, ਇਹ ਸਾਡੀ ਵੈਸੇ ਨਾ ਗੌਰਮੈਂਟ ਨੇ ਬੈਨ ਕੀਤਾ, ਪਰ ਉੱਥੇ ਵੀ ਮਤਲਬ ਉਹਨੂੰ ਪ੍ਰੋਪਰ ਲਾਗੂ ਨਹੀਂ ਹੋ ਰਿਹਾ। ਹੁਣ ਮੈਂ ਤੈਨੂੰ ਚਲੋ ਵੈਸੇ ਦੱਸਦਾ, ਪਤਾ ਨਹੀਂ ਅਗਲਾ ਕਹਿੰਦਾ ਆਪਣੀ ਸਿਫਤ ਕਰ ਰਿਹਾ। ਹੁਣ ਮੈਂ ਨਾ ਐਕਚੁਅਲੀ ਕੀ ਦੇਖਦਾ, ਕਿਉਂਕਿ ਮੇਰਾ ਬੇਸਿਕ ਜਿਹੜਾ ਹੈਗਾ ਉਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਹੈ, ਮਤਲਬ ਮੈਂ ਕੰਸੈਪਟ ਹੈ ਜੋ ਮਹਾਰਾਜ ਨੇ ਸਾਨੂੰ ਦਿੱਤਾ, ਉਸ 'ਤੇ ਚੱਲ ਰਿਹਾ।
ਮਾਤਾ ਧਰਤ ਮਹੱਤ।
ਹੁਣ ਉਹ ਕੀ ਹੈ, ਜਿਵੇਂ ਦਰਖਤ ਲਾ ਰਹੇ ਹਾਂ, ਜਿਵੇਂ ਹੁਣ ਅੱਜ ਕੱਲ੍ਹ ਮੀਂਹ ਦਾ, ਮੈਂ ਸੀਵਰੇਜ ਨੂੰ ਦੇਖਦਾ ਜਾਂਦਾ ਹੁੰਦਾ, ਸੀਵਰੇਜ ਜਾਲੀਆਂ ਨੂੰ ਸਪੈਸ਼ਲੀ, ਕਿਉਂਕਿ ਸੀਵਰੇਜ ਜਾਲੀਆਂ ਸਾਫ਼ ਨੇ ਤਾਂ ਸੜਕਾਂ ਬਚ ਜਾਣਗੀਆਂ, ਨਹੀਂ ਤਾਂ ਸਾਡੀਆਂ ਸੜਕਾਂ ਟੁੱਟ ਜਾਣਗੀਆਂ।
ਹੂੰ।
ਸੜਕਾਂ 'ਤੇ ਤਾਂ ਖਰਚਾ ਬਹੁਤ ਜ਼ਿਆਦਾ ਆਉਂਦਾ ਬਣਨ ਦੇ ਉੱਤੇ, ਔਰ ਸਾਡੇ ਪੰਜਾਬ ਦੀ ਇਕੋਨਮੀ ਬਹੁਤ ਇਸ ਟਾਈਮ ਸਟ੍ਰੈਸ ਸਟੇਜ 'ਤੇ ਹੈ ਕਿ ਅਸੀਂ ਇਹ ਅਨਨਸੈਸਰੀ ਇਹੋ ਜਿਹੇ ਖਰਚੇ ਨਾ ਕਰੀਏ, ਬਚਾ ਸਕੀਏ।
ਬਿਲਕੁਲ।
ਉਹ ਮੈਂ ਮਤਲਬ ਮੇਰੀ ਦਿਲ ਦੀ ਇੱਕ ਹੁੰਦੀ ਹੈ ਕਿ ਯਾਰ ਹਾਂ ਯਾਰ, ਮੈਂ ਜਿੱਥੋਂ ਲੰਘਦਾ ਵੀ ਐਟਲੀਸਟ ਉਹ ਸੜਕ ਘੱਟੋ ਘੱਟ ਉਹਦੀ ਕੇਅਰ ਕਰਕੇ ਜਾਵਾਂ।
ਹੂੰ।
ਉਹ ਮੈਂ ਕੱਲ੍ਹ ਮੀਂਹ ਬਹੁਤ ਪਿਆ, ਸਵੇਰੇ ਸਾਫ਼ ਸੀਗਾ, ਮੈਂ ਜਾਲੀਆਂ ਸਾਫ਼ ਕਰ ਗਿਆ ਉਹ, ਬਟ ਫਿਰ ਵੀ ਮੈਂ ਦੇਖਿਆ ਜਦ ਕੱਲ੍ਹ ਦੁਪਹਿਰੇ ਮੈਂ ਲੰਘਿਆ ਉੱਥੋਂ ਤਾਂ ਉਹ ਪਾਣੀ ਖੜ੍ਹਾ ਉੱਥੇ ਨਹਿਰ ਦੇ ਨਾਲ, ਜਿਹੜਾ ਅੰਡਰਪਾਸ ਦੇ ਨਾਲ ਆ, ਉੱਥੇ ਪਾਣੀ ਲਗਭਗ ਅੱਧਾ ਪੌਣਾ ਫੁੱਟ ਪਾਣੀ ਖੜ੍ਹਾ ਹੋਣਾ, ਇੰਨਾ ਪਾਣੀ ਸੀਗਾ।
ਹੂੰ ਹੂੰ। ਵਾਹਿਗੁਰੂ।
ਉਹ ਮੈਂ ਚਲੋ ਘਰੋਂ ਕਹੀ ਚੱਕੀ, ਘਰੋਂ ਆਇਆ ਇੱਕਦਮ ਘਰੀ ਕਹੀ ਚੱਕੀ, ਉਹ ਮੈਂ ਜਾਲੀਆਂ ਸਾਫ਼ ਕੀਤੀਆਂ, 3 ਮਿੰਟ ਦੇ ਵਿੱਚ ਉਹ ਸਾਫ਼ ਹੋ ਗਈਆਂ ਜਾਲੀਆਂ। ਉਹ 3 ਮਿੰਟ ਦੇ ਵਿੱਚ ਉਹ ਜਾਲੀਆਂ ਸਾਫ਼, ਪਾਣੀ ਕਲੀਅਰ ਹੋ ਗਿਆ। ਬਟ ਕੀ ਨਿਕਲਿਆ ਵਿੱਚੋਂ?
ਗਲਾਸ ਜਿਹੜੇ ਹੈਗੇ ਨੇ ਡਿਸਪੋਜ਼ੇਬਲ ਗਲਾਸ ਹੈ ਨਾ, ਉਹ ਗਲਾਸ ਜਿਹੜੇ ਪਲਾਸਟਿਕ ਦੇ ਹੁੰਦੇ ਨੇ ਉਹ, ਪਲੱਸ ਪੋਲੀਥੀਨ, ਇਹ ਦੋ ਇੰਨਾ ਨੁਕਸਾਨ ਕਰਦੇ ਨੇ ਨਾ, ਇਹ ਦੋ ਇਹ ਬਲੋਕ ਬਹੁਤ ਛੇਤੀ ਕਰਦੇ ਨੇ।
ਹੂੰ। ਡਿਸਪੋਜ਼ੇਬਲ। ਹੂੰ। ਹੂੰ। ਚੋਕ ਹੀ ਕਰ ਦਿੰਦੇ ਨੇ ਬਿਲਕੁਲ, ਹਾਂ।
ਬਾਕੀ ਹਾਂ, ਉਹ ਗਲਾਸ ਬਿਲਕੁਲ ਫਿੱਟ ਹੋ ਜਾਂਦਾ ਵਿੱਚ।
ਹੂੰ।
ਛੋਟੀਆਂ ਬੋਟਲ, ਜਿਹੜੀਆਂ ਛੋਟੀਆਂ ਬੋਟਲ ਨੇ ਹਾਂ 10-10 ਰੁਪਏ ਵਾਲੀਆਂ, ਉਹ ਬੋਟਲ ਬੜੀ ਐਨ ਫਿੱਟ, ਉਹ ਜਾਲੀ 'ਚੋਂ ਉਹਦੇ 'ਚ ਨਾ ਬਿਲਕੁਲ ਫਿੱਟ ਹੋ ਜਾਂਦੀ ਆ ਉਹ।
ਆ 20-20 ਰੁਪਏ ਵਾਲੀਆਂ ਜਿਹੜੀਆਂ ਜ਼ਿਆਦਾ। ਹੂੰ। ਗੋਲ ਵਾਲੀ 'ਚ। ਹੂੰ।
ਉਹਨੂੰ ਪਾਣੀ ਨੂੰ ਬਿਲਕੁਲ ਹੀ ਬੰਦ ਕਰ ਦਿੰਦੀ ਆ ਉਹ। ਮੈਂ ਇਹ ਚੀਜ਼ ਦੇਖਿਆ ਵੀ ਉਹ ਨੁਕਸਾਨ ਬੜਾ ਹੁੰਦਾ ਇਹਨਾਂ ਚੀਜ਼ਾਂ ਦਾ। ਇਹ ਚੀਜ਼ਾਂ ਸਾਨੂੰ ਫਿਰ ਪੋਲੀਥੀਨ ਗੰਦਗੀ ਬਹੁਤ ਫੈਲਾਉਂਦਾ, ਪੋਲੀਥੀਨ ਸਮੈਲ ਆਉਣ ਲੱਗ ਜਾਂਦੀ, ਕੋਈ ਚੀਜ਼ਾਂ ਵਿੱਚ ਉਹ ਹਵਾ ਲੱਗਦੀ ਨਹੀਂ, ਉਹ ਕੈਮੀਕਲ ਰਿਐਕਸ਼ਨ ਹੋਣ ਲੱਗ ਜਾਂਦਾ, ਉਹ ਸਮੈਲ ਆਉਣ ਲੱਗ ਜਾਂਦੀ ਆ।
ਹੂੰ। ਹਾਂ, ਖਰਾਬ ਹੋ ਜਾਂਦੀਆਂ ਬਿਲਕੁਲ।
ਉਹ ਮਤਲਬ ਇਹ ਚੀਜ਼ਾਂ ਸਾਨੂੰ ਕੋਸ਼ਿਸ਼ ਕਰਨੀ ਕਿ ਅਸੀਂ ਇਹਨੂੰ ਅਵੋਇਡ ਕਰੀਏ।
ਹੂੰ। ਬਾਈ ਜੀ, ਇੰਨਾ ਪ੍ਰਭਾਵਿਤ ਕਿਸ ਚੀਜ਼ ਤੋਂ ਹੋਏ ਹੋ ਵੀ ਇੰਨੀਆਂ ਡੂੰਘੀਆਂ ਗੱਲਾਂ, ਇੰਨੀ ਬਰੀਕੀ ਦੇ ਨਾਲ ਜਿਹੜਾ ਸਾਰਾ ਕੁਝ ਜਿਸ ਤਰੀਕੇ ਨਾਲ ਦੇਖਿਆ ਕਿ ਇਹ ਆਮ ਜਿਵੇਂ ਆਪਾਂ ਜੋ ਰੂਟੀਨ ਲਾਈਫ ਹੁੰਦੀ ਆ ਉਸ ਦੇ ਵਿੱਚੋਂ ਦੇਖ ਦੇਖ ਕੇ ਸਿੱਖਿਆ ਵੀ ਇਹ ਚੀਜ਼ਾਂ ਨਾਲ ਜਿਹੜਾ ਕਿ এনवायरमेंਟ ਖਰਾਬ ਹੁੰਦਾ ਪਿਆ?
ਨਹੀਂ, ਐਕਚੁਅਲੀ ਸਾਡੇ ਮਹਾਰਾਜ ਨੇ ਬਹੁਤ ਇਸ ਚੀਜ਼ ਦੇ ਉੱਤੇ ਜ਼ੋਰ ਦਿੱਤਾ।
ਹੂੰ।
ਇਸ ਐਕਚੁਅਲੀ ਮਹਾਰਾਜ, ਮੈਂ ਤੁਹਾਨੂੰ ਸਹੀ, ਸਾਡਾ ਪਹਿਲੀ ਬਾਣੀ ਹੀ ਜਪਜੀ ਸਾਹਿਬ ਹੈ। ਜਪਜੀ ਸਾਹਿਬ ਦੇ ਪਹਿਲੇ ਦੀ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਪਾਣੀ।
ਉਹਦੀ ਇੰਪੋਰਟੈਂਸ ਮਹਾਰਾਜ ਦੇਖੋ ਸੈਂਕੜੇ ਸਾਲ ਪਹਿਲਾਂ ਸਾਨੂੰ ਦੱਸ ਗਏ ਉਹ। ਦੇਖੋ ਹਾਲਾਂਕਿ ਉਸ ਟਾਈਮ ਤਾਂ ਇਹੋ ਜਿਹਾ ਕੋਈ ਸੀਗਾ ਹੀ ਨਹੀਂ, ਬੜਾ ਵਧੀਆ ਮਾਹੌਲ, ਕਿੰਨਾ ਸੋਹਣਾ ਉਹ ਕੁਦਰਤ ਨਾਲ ਜੁੜਾਵ ਸੀ ਉਦੋਂ।
ਹੂੰ। ਬਿਲਕੁਲ।
ਹੁਣ ਮਤਲਬ ਅਸੀਂ ਥੋੜ੍ਹੀ ਜਿਹੀ ਲਗਜ਼ਰੀ ਵੱਲ ਚਲੇ ਗਏ, ਲਾਈਫ ਨੂੰ ਇੰਨਾ ਲਗਜ਼ਰੀ ਬਣਾ ਤਾ, ਉਹਦੇ ਨਾਲ ਸਾਡੀ ਇਮਿਊਨਿਟੀ ਦਾ ਜਾਂ ਕਹਿ ਲਓ ਜਾਂ ਕੁਝ ਕਹਿ ਲਓ, ਕਈ ਮਾੜੇ ਪ੍ਰਭਾਵ ਵੀ ਪੈ ਰਹੇ ਨੇ ਸਾਡੇ।
ਹੂੰ।
ਤੁਸੀਂ ਦੇਖ ਰਹੇ ਆ ਆਪਾਂ ਨੂੰ ਵੀ ਹੁਣ ਕਿੰਨੇ ਬਿਮਾਰੀਆਂ ਜੇ ਉਹ ਨਵੀਆਂ ਨਵੀਆਂ, ਜਿੰਨੇ 'ਚ ਅਸੀਂ ਟੈਕਨੋਲੋਜੀ 'ਚ ਅੱਗੇ ਚਲੇ ਗਏ, ਉਨੀਆਂ ਹੋਰ ਅਲਾਮਤਾਂ ਹੋ ਕਹਿ ਲਓ ਵੀ ਬੱਚੇ ਵੀ ਉਹਦੇ 'ਚ ਆ ਗਏ, ਚਪੇਟ 'ਚ ਆ ਗਏ।
ਹੂੰ, ਬਿਲਕੁਲ। ਇਸ ਜੇ ਆਪਾਂ ਦੇਖੀਏ ਵੀ ਜੋ ਆਪਾਂ ਡਿਵੈਲਪਮੈਂਟ ਕਰਨਾ, ਕਿਤੇ ਨਾ ਕਿਤੇ ਇਹ ਸਾਡਾ ਹੀ ਵਿਨਾਸ਼ ਕਰਨ ਦਾ ਇੱਕ ਜਰੀਆ ਬਣਦਾ ਪਿਆ ਜਿਸ ਤਰ੍ਹਾਂ।
ਨਹੀਂ, ਆਪਾਂ ਡਿਵੈਲਪਮੈਂਟ ਦੇ ਅਗੇਂਸਟ ਨਹੀਂ ਹੈਗੇ, ਡਿਵੈਲਪਮੈਂਟ ਹੋਣੀ ਚਾਹੀਦੀ ਆ, ਆਪਾਂ ਨਹੀਂ ਕਹਿੰਦੇ।
ਨਹੀਂ ਨਹੀਂ, ਜੋ ਜੋ ਜਿਸ ਤਰੀਕੇ ਨਾਲ, ਹਾਂਜੀ।
ਬਟ ਮੈਂ ਇਹ ਦੇਖਿਆ ਵੀ ਯਾਰ ਜਦੋਂ ਅਸੀਂ ਜ਼ਿਆਦਾ ਲਗਜ਼ਰੀ ਵੱਲ ਜਾਂਦੇ ਹਾਂ ਨਾ, ਜਦੋਂ ਸਰੀਰਕ ਦਾ ਸਾਡਾ ਰਹਿ ਜਾਂਦਾ, ਉਹ ਕਿਤੇ ਨਾ ਕਿਤੇ ਸਾਨੂੰ ਉਹ ਮਾਰ ਕਰਦਾ।
ਹੂੰ।
ਉਹ ਸਾਨੂੰ ਤੁਸੀਂ ਮਤਲਬ ਜਿਵੇਂ ਪਸੀਨਾ ਨਹੀਂ ਆਉਂਦਾ ਹੈਗਾ, ਉਹ ਕਿਤੇ ਨਾ ਕਿਤੇ ਦੇਖੋ ਅੰਦਰ ਜਿਹੜੀਆਂ ਉਹ ਪਸੀਨੇ ਨਾਲ ਤਾਂ ਬਾਹਰ ਨਿਕਲ ਆਉਣਾ, ਸਾਡੇ ਗੰਦਗੀ ਬਾਹਰ ਆ ਜੂ, ਬਟ ਉਹ ਅੰਦਰ ਹੀ ਰਹਿੰਦੀ ਆ, ਉਹ ਕਿਤੇ ਨਾ ਕਿਤੇ ਸਾਨੂੰ ਕਰਦੀ ਆ।
ਹਾਰਮੋਨਸ ਵਗੈਰਾ, ਹਾਂ।
ਮੈਂ ਇਹਦੇ ਵਿੱਚ ਸਾਈਕਲ ਦਾ ਮੈਂ ਦੇਖ ਤਾਂ ਹੀ ਮੈਂ ਇੱਕ ਮੈਸੇਜ ਤਾਂ ਮੇਰਾ ਇੱਕ ਬਹੁਤ ਵਧੀਆ ਸੀਗਾ ਮੈਸੇਜ ਨੂੰ, ਮੈਂ ਸਾਈਕਲ ਹੀ ਮੈਨੂੰ ਇੱਕ ਲੱਗਿਆ ਵੀ ਇਹ ਸਾਧਨ ਵਧੀਆ ਜਿੱਥੇ ਕਰ ਸਕਦਾ ਮੈਂ ਵੀ, ਜਿਹਨੂੰ ਮਤਲਬ ਥੋੜ੍ਹਾ ਜਿਹਾ ਅਕਲ ਪੜ੍ਹ ਸਕਦਾ, ਕਿਉਂਕਿ ਸਕੂਟਰ ਮੋਟਰਸਾਈਕਲ 'ਤੇ ਨਹੀਂ ਪੋਸੀਬਲ ਸੀਗਾ, ਉਹ ਤੇਜ਼ ਨਿਕਲਦੇ ਕਰਦੇ ਨੇ।
ਹੂੰ।
ਸਾਈਕਲ ਲਈ ਮੈਂ ਕਿਹਾ ਐਕਸਰਸਾਈਜ਼ ਹੁੰਦੀ ਹੈ, ਚਲੋ ਇਹਦੇ ਨਾਲ ਚਲੋ ਇੱਕ ਵਧੀਆ ਹੋ ਜਾਂਦੀ ਆ।
ਹੂੰ।
ਥਰਡ ਇਹ ਸੀ, ਚੱਲ ਮੈਂ ਕਿਹਾ ਮੈਂ ਇੱਕ ਛੋਟਾ ਜਿਹਾ ਆਪਣੀ ਕੰਟਰੀ ਦੀ ਇਕੋਨਮੀ ਦੇ ਵਿੱਚ ਕੰਟਰੀਬਿਊਸ਼ਨ ਕਰਾਂ ਵੀ ਹਾਂ, ਕਿ ਚੌਥਾ ਮੈਂ ਪੋਲਿਊਸ਼ਨ ਤੋਂ ਉਹ ਕਰਾਂ, ਮਲਟੀਪਲ ਮੇਰੇ ਇਹਦੇ ਬੈਨੀਫਿਟਸ ਲੱਗੇ, ਉਹ ਤਾਂ ਕਰਕੇ ਮੈਂ ਇਹਨੂੰ ਚੁਣਿਆ, ਮੈਨੂੰ ਵਧੀਆ ਲੱਗਿਆ।
ਹੂੰ।
ਕਿੰਨੇ ਕੁ ਲੋਕ ਰੋਕ ਕੇ ਪੁੱਛਦੇ ਨੇ ਵੀ ਕਦੋਂ ਸ਼ੁਰੂ ਕੀਤਾ ਸੀ ਜਾਂ ਇਹ ਲਿਖਣ ਦਾ ਕਾਰਨ ਕੀ ਹੈ, ਕਦੇ ਪੁੱਛਿਆ ਕਿਸੇ?
ਦੇਖੋ, ਡਿਫਰੈਂਟ ਡਿਫਰੈਂਟ ਸਾਈਕੀ ਹੁੰਦੀ ਆ ਹਰ ਤਰ੍ਹਾਂ ਦੇ।
ਹੂੰ
ਕਈ ਲੋਕ ਕਮਲਾ ਵੀ ਕਹਿੰਦੇ ਨੇ, ਕਿਸੇ ਨੇ ਮੈਂ ਚਲੋ ਕੋਈ ਨਹੀਂ ਆ।
ਹੂੰ
ਫਿਰ ਇੱਕ ਮੇਰਾ ਬੰਦਾ ਮੈਨੂੰ ਮਿਲਦਾ ਹੁੰਦਾ, ਉਹ ਬੰਦਾ ਮੈਨੂੰ ਨਾ ਮਤਲਬ ਕਦੇ ਉਹਨਾਂ ਕਦੇ ਮਹੀਨੇ ਡੇਢ ਮਹੀਨੇ ਬਾਅਦ ਉਹਨੇ ਕਦੇ ਮਿਲਣਾ, ਉਹ ਕਿਸੇ ਨੇ ਤੇਰੀ ਸੁਣਨੀ ਗੱਲ, ਉਹਨੇ ਉੱਚੀ ਨੇ ਹੱਸ ਕੇ ਨਿਕਲ ਹੱਸ ਜਦ ਕੇ ਕਰਦਾ ਮਖੌਲ ਹੁੰਦਾ।
ਹੂੰ
ਮੈਂ ਕੋਈ ਗੱਲ ਨਹੀਂ, ਠੀਕ, ਮੈਂ ਨਾਲ ਗੱਲ ਕਰਕੇ ਜਾਂਦਾ।
ਹੂੰ
ਉਹਨੇ ਡੇਢ ਮਹੀਨੇ ਬਾਅਦ ਜਦੋਂ ਵੀ ਮਿਲਣਾ, ਉਹਨੇ ਮੈਂ 100% ਨੂੰ ਕਹਿ ਕੇ ਜਾਣਾ। ਬਹੁਤ ਲੋਕ ਨੇ ਐਪਰੀਸ਼ੀਏਟ ਵੀ ਕਰਦੇ ਨੇ, ਕਹਿੰਦੇ ਠੀਕ ਹੈ, ਜਿਹੜੇ ਹਮ ਖਿਆਲ ਹੁੰਦੇ ਨੇ ਉਹ ਕਰਦੇ ਨੇ।
ਹੂੰ ਹੂੰ ਹੂੰ
ਬਟ ਸਾਨੂੰ ਸਾਰਿਆਂ ਨੂੰ ਇੱਕ ਵਾਰੀ ਇਸ ਗੱਲ ਨੂੰ ਸਮਝਣਾ ਜ਼ਰੂਰ ਪੈਣਾ। ਜੇ ਨਹੀਂ ਸਮਝੇ ਨਾ ਤਾਂ ਮੈਨੂੰ ਲੱਗਦਾ 10 ਕੁ ਸਾਲ ਤੁਸੀਂ ਦੇਖੋਗੇ, 10 ਸਾਲ ਬਾਅਦ ਨਾ ਬਹੁਤ ਕੁਝ ਤੁਹਾਨੂੰ ਅਲੱਗ ਮਿਲੂ। ਹੁਣ ਕਰੋਨਾ ਕੀ ਸੀਗਾ?
ਹੂੰ
ਕਰੋਨਾ ਇੱਕ ਟ੍ਰੇਲਰ ਜਿਹਾ ਦਿਖਾ ਕੇ ਗਿਆ ਸਾਨੂੰ ਉਹ। ਉਦੋਂ ਸਾਰੇ ਰੱਬ ਰੱਬ ਕਰਨ ਲੱਗ ਗਏ ਸੀਗੇ, ਕਰਦੇ ਨਹੀਂ ਕਹਿਣਾ।
ਬਿਲਕੁਲ।
ਉਦੋਂ ਸਾਰਾ ਸਾਡਾ ਜਲ ਵਾਯੂ ਮੰਡਲ ਜਾਂ ਕਹਿ ਲਾ ਜਾਂ ਸਾਰਾ ਸਾਡਾ ਇਨਵਾਇਰਮੈਂਟ, ਵਾਤਾਵਰਨ ਕਿੰਨਾ ਵਧੀਆ ਸਾਫ ਸੁਥਰਾ ਜਿਹਾ ਇੱਕ ਵਾਰ ਹੋ ਗਿਆ ਸੀ। ਪਰ ਠੀਕ ਹੈ ਯਾਰ, ਲੋਕਾਂ ਲਈ ਕੰਮ ਖੜ੍ਹ ਗਏ ਸੀ, ਆਪਾਂ ਨਹੀਂ ਕਹਿੰਦੇ ਆ, ਬਟ ਵੈਸੇ ਮੈਂ ਜਨਰਲ ਗੱਲ ਕਰਦਾ ਕਿ ਦੇਖੋ ਸਾਡੇ ਮਤਲਬ ਹਾਲਾਤ ਨੇ ਜਿਹੜੇ ਕੋਈ ਕਿਸ ਤਰ੍ਹਾਂ ਦੇ ਚੇਂਜਸ ਆਈਆਂ ਨੇ, ਮਤਲਬ ਉਹਦੀ ਗੱਲ ਕਰਦਾ ਵੀ ਉਹ ਚੇਂਜਸ ਆਉਂਦੀਆਂ ਨੇ ਤਾਂ ਸਾਨੂੰ ਕਿੰਨੇ ਪਰਿਵਰਤਨ ਹੁੰਦੇ ਨੇ ਸਾਡੇ ਦੇ ਵੀ।
ਹੂੰ
ਸਾਨੂੰ ਫੇਰ ਵੀ ਕਿਤੇ ਨਾ ਕਿਤੇ ਮੈਂ ਦੇਖਿਆ ਵੀ ਕੁਦਰਤ ਨਾਲ ਜੁੜਨਾ ਚਾਹੀਦਾ ਸਾਨੂੰ। ਕੁਦਰਤ ਨਾਲ ਜੁੜਾਂਗੇ, ਥੋੜ੍ਹੀ ਜਿਹੀ ਕਸਰਤ ਵਗੈਰਾ ਹੋਈ। ਮੈਂ ਇੱਕ ਬੇਨਤੀ ਜ਼ਰੂਰ ਕਰਦਾ ਹੁੰਦਾ ਕਿ ਯਾਰ ਘੱਟੋ ਘੱਟ 15 ਦਿਨ 'ਚ ਇੱਕ ਵਾਰ, ਇੱਕ ਵਾਰ ਆਪਣੇ ਸਕੂਟਰ, ਕਾਰ, ਮੋਟਰਸਾਈਕਲ ਨੂੰ ਇੱਕ ਦਿਨ 15 ਹਰ 15 ਦੇ ਪੰਦਰਵਾੜੇ ਇੱਕ ਦਿਨ ਛੁੱਟੀ ਦੇ ਦਿਆ ਕਰੋ ਵੀ ਇੱਕ ਦਿਨ ਸਾਈਕਲ ਕਰ, ਜਾਂ ਇੱਕ ਜਦੋਂ ਮਾਰਕੀਟ ਜਾਣਾ ਕੋਈ ਛੋਟਾ ਮੋਟਾ ਸਾਈਕਲ 'ਤੇ ਚੱਲ ਜਾਇਆ ਕਰੋ।
ਹੂੰ
ਮੈਂ ਬੜੇ ਡਿਵੈਲਪਡ ਕੰਟਰੀਜ਼ ਦੇਖਦਾ, ਬੜੇ ਉਹਨਾਂ ਦੇ ਟਰੈਂਡ ਆ ਉਹਨਾਂ ਦੇ, ਉਹ ਗੌਰਮੈਂਟ ਵੀ ਪ੍ਰਮੋਟ ਕਰਦੀ ਆ ਕਿ ਹਾਂ ਅਸੀਂ ਤੁਹਾਨੂੰ ਆਹ ਕਿਸੇ ਟਾਈਮ ਇਨਸੈਂਟਿਵ ਵਾਟਐਵਰ ਜੋ ਵੀ ਹੈ, ਕਿਸੇ ਢੰਗ ਨਾਲ ਚਲੋ ਲੋਕਾਂ ਨੂੰ ਕਰਨਾ ਵੀ ਹਾਂ ਲੋਕ ਵੀ ਆਪਣੀ ਕਸਰਤ ਕਰਨ।
ਹੂੰ ਬਿਲਕੁਲ। ਹੂੰ ਬਿਲਕੁਲ। ਹਾਂ, ਜਿਵੇਂ ਤੁਸੀਂ ਦੱਸਿਆ ਵੀ ਇਸੇ ਚੀਜ਼ ਨੂੰ ਦੇਖਦੇ ਹੋਏ ਕਿ ਜਦੋਂ ਕਰੋਨਾ ਆਇਆ ਸੀਗਾ, ਸਾਈਕਲ ਦੀ ਸੇਲ ਇੱਕਦਮ ਹਾਈਕ ਕਰ ਗਈ ਸੀਗੀ, ਵੀ ਬਹੁਤ ਲੋਕਾਂ 'ਚ ਕਰੇਜ਼ ਆ ਗਿਆ ਸੀ ਸਾਈਕਲ ਕਰੀਏ, ਪਰ ਫਿਰ ਜਦੋਂ ਕੁਦਰਤ ਫਿਰ ਬਦਲੀ ਆ, ਫਿਰ ਵਾਪਸ ਉਹੀ ਮੁੜ ਦੇਣ ਆਏ ਨੇ, ਤਾਂ ਉਹ ਤੁਸੀਂ ਦੇਖ ਸਕਦੇ ਹੋ ਵੀ ਸੜਕਾਂ 'ਤੇ ਕਿਵੇਂ ਸਭ ਉਹੀ ਮੋਟਰ ਵਹੀਕਲ ਤੁਰਦੇ ਹੋਏ ਨਜ਼ਰ ਆਉਂਦੇ ਨੇ।
ਨਹੀਂ, ਸਾਡੇ ਵੈਸੇ ਵੀ ਨਾ ਜੋ ਹਾਲਾਤ ਆ ਸਾਡੀ, ਮਤਲਬ ਮੈਂ ਤਾਂ ਮੈਨੂੰ ਜੋ ਲੱਗਦਾ ਲੁਧਿਆਣੇ ਦੀਆਂ ਸੜਕਾਂ ਦਾ ਮੇਰਾ ਖਿਆਲ ਆ ਉਹ ਤੋਂ ਤਾਂ ਕਪੈਸਿਟੀ ਨਾਲੋਂ 5 ਗੁਣਾ ਜ਼ਿਆਦਾ ਨਹੀਂ, ਘੱਟੋ ਘੱਟ ਹੋਵੇ 5 ਗੁਣਾ ਜ਼ਿਆਦਾ ਆਪਣੀ ਕਪੈਸਿਟੀ ਤੋਂ ਜ਼ਿਆਦਾ ਇਹ ਲੋਡ ਚੱਕਦੀ ਪਈ ਆ।
ਹੂੰ ਲੋਡ ਚੱਕਦੀਆਂ ਨੇ। ਬਿਲਕੁਲ।
ਕਿਉਂਕਿ ਸਾਡੇ ਕੋਲ ਦੇਖਿਆ ਤੁਸੀਂ ਦੇਖ ਲਓ ਚਾਲ ਕਿਹੜੀ ਪੈਂਦੀ ਹੈ। ਮੈਨੂੰ ਕਈ ਵਾਰ ਕਹਿੰਦੇ ਨੇ ਯਾਰ ਤੇਰਾ ਟਾਈਮ ਦਾ, ਮੈਂ ਕਿਹਾ ਨਹੀਂ, ਮੇਰਾ ਮੈਂ ਲੰਬਾ ਚੌੜਾ ਫਰਕ ਨਹੀਂ ਪੈਂਦਾ ਸਾਰਾ, ਮੈਂ ਆਫਿਸ ਆਉਣਾ, ਮੈਨੂੰ ਲੱਗਦਾ ਕਾਰ ਦਾ ਜਾਂ ਮੇਰਾ 2-3 ਮਿੰਟ ਦਾ ਫਰਕ ਪੈਂਦਾ ਹੋਣਾ। ਉਹ ਇੰਨਾ ਕੁ ਚਿਰ, ਕਿਉਂਕਿ ਰਸਤੇ 'ਚ ਕੋਈ ਖੜ੍ਹ ਗਿਆ, ਕਿਤੇ ਜਾਮ ਲੱਗ ਗਿਆ ਤੇ ਕੁਛ ਹੋ ਗਿਆ, ਤਾਂ ਮੈਂ ਤਾਂ ਉੱਥੇ ਹੀ ਕਵਰ ਅਪ ਹੋ ਜਾਂਦਾ ਉਹ, ਕਿਉਂਕਿ ਸਾਈਕਲ ਨੇ ਥੋੜ੍ਹੀ ਜਗ੍ਹਾ ਤੋਂ ਨਿਕਲ ਜਾਣਾ।
ਹੂੰ ਤੁਸੀਂ ਨਾਲ ਕੰਮ ਕੀ ਕਰਦੇ ਹੋ ਜੀ ਫਿਰ? ਇਹ ਜੋਬ ਕਰਦੇ ਹੋ।
ਮੈਂ ਜੋਬ ਕਰਦਾ ਜੀ। ਹਾਂਜੀ,
ਕਿੱਤੇ ਦੇ ਨਾਲ ਨਾਲ ਇੱਕ ਆਹ ਵੀ ਹੈ ਜਾਗਰੂਕਤਾ ਦਾ ਕਿੱਤਾ ਵੀ ਨਾਲ।
ਬਸ ਹਾਂ, ਐ ਨਾ ਜੋਬ ਤੋਂ ਬਾਅਦ ਜਦੋਂ ਟਾਈਮ ਮਿਲਦਾ, ਜਿੰਨਾ ਕੁ ਸਮਾਂ ਮਿਲਦਾ ਉਹਨਾਂ ਕੁ ਜਾਂ ਬੂਟੇ ਲਾ ਲਏ, ਜਾਂ ਹੁਣ ਜਿਵੇਂ ਅੱਜ ਕੱਲ੍ਹ ਬੂਟਿਆਂ ਦਾ ਟਾਈਮ ਚੱਲ ਰਿਹਾ, ਬੂਟੇ ਕੋਸ਼ਿਸ਼ ਕਰੀਦੀ ਹੈ ਵੀ ਬੂਟੇ ਲਾਈਏ, ਜਾਂ ਕੋਈ ਸਾਫ ਸਫਾਈ ਕੋਈ ਇੱਦਾਂ ਦਾ ਹੋ ਜਾਵੇ, ਜਾਂ ਚਲੋ ਵੀ ਜਿੰਨਾ ਕੁ ਮਹਾਰਾਜ ਕਰਵਾ ਲੈਣ, ਜਿਹੜੇ ਕਰਵਾ ਮਹਾਰਾਜ ਰਹੇ ਨੇ, ਬਸ ਅਰਦਾਸ ਇਹੀ ਹੁੰਦੀ ਹੈ ਕਿ ਚਲੋ ਜਿੰਨੇ, ਹਾਂ, ਜਿੰਨੀ ਕੁ ਮਹਾਰਾਜ ਕਿਰਪਾ ਕਰਨ ਵੀ ਬਸ ਉਹ ਆਪਣੀ ਬਸ ਹੱਥ ਰੱਖ ਕੇ ਸੇਵਾ ਲੈ ਲੈਣ ਬਸ।
ਹੂੰ ਬਿਲਕੁਲ, ਕਰਨ ਕਰਾਵੇ ਆਪੇ ਆਪ। ਚਲੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਸਮਾਂ ਦਿੱਤਾ, ਖੜੇ ਹੋ ਸਾਡੇ ਨਾਲ ਬਾਤਚੀਤ ਕੀਤੀ, ਬਹੁਤ ਵਧੀਆ ਵੀ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਦੇ ਤੇ ਉਮੀਦ ਕਰਦੇ ਹਾਂ ਵੀ ਜਲਦੀ ਦੁਬਾਰਾ ਵੀ ਮਿਲਾਂਗੇ ਜੀ। ਤਾਂ ਅਸੀਂ ਕਿ ਸਾਡੇ ਨਾਲ ਬਾਈ ਜੀ ਤੇ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦੇ ਵਿਚਾਰ ਸੁਣੇ ਆ, ਤੁਹਾਨੂੰ ਵੀ ਸੁਣਾਏ ਆ ਵੀ ਕਿੰਨੇ ਕੁ ਨੇਕ ਵਿਚਾਰ ਨੇ ਤੇ ਕੁਦਰਤ ਦੇ ਪ੍ਰਤੀ ਜੋ ਪਿਆਰ ਹੈ ਤਾਂ ਉਹ ਤੁਸੀਂ ਵੀ ਆਪਣਾ ਜ਼ਰੂਰ ਜਗਾਓ। ਕੁਝ ਸੌਖੇ ਸੌਖੇ ਸਟੈਪ ਜਿਸ ਤਰੀਕੇ ਨਾਲ ਦੱਸਿਆ ਵੀ ਕਦੇ 15 ਦਿਨ ਦੇ ਵਿੱਚ ਇੱਕ ਦਿਨ ਆਪਣੀ ਜਿਹੜੇ ਮੋਟਰ ਵਹੀਕਲਸ ਉਹਨਾਂ ਨੂੰ ਅਵੋਇਡ ਕਰੋ ਤੇ ਇੱਕ ਦਿਨ ਜਿਹੜਾ ਕਿ ਸਾਈਕਲ ਜ਼ਰੂਰ ਚਲਾਓ ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਜ਼ਰੂਰ ਇਸ ਚੀਜ਼ ਨੂੰ ਫੋਲੋ ਵੀ ਕਰੋਗੇ ਤੇ ਇੱਦਾਂ ਦੀਆਂ ਹੋਰ ਵਧੀਆ ਵਧੀਆ ਸਟੋਰੀਜ਼ ਤੁਹਾਨੂੰ ਦਿਖਾਉਂਦੇ ਰਵਾਂਗੇ। ਤਾਂ ਦੇਖ ਰਹੇ ਹੋ city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.